ਅਸੀਂ ਇੱਕ ਪਰਿਵਾਰ ਤੋਂ ਪਹੁੰਚੇ ਹੋਏ ਹਾਂ, ਉਹਨਾਂ ਨੇ ਸਾਨੂੰ ਸੱਦਿਆ ਸੀਗਾ। ਆਪਾਂ ਗੱਲਬਾਤ ਕਰਦੇ ਹਾਂ, ਜਾਣਕਾਰੀ ਲੈਣੀ ਉਹਨਾਂ ਤੋਂ ਕਿ ਕੀ ਮਸਲਾ ਆ ਜਿਸ ਕਰਕੇ ਅੱਜ ਤੁਸੀਂ ਮੀਡੀਆ ਨੂੰ ਇਨਵੋਲਵ ਕੀਤਾ ਹੈ। ਸਭ ਤੋਂ ਪਹਿਲਾਂ ਆਪਣਾ ਨਾਮ ਦੱਸੋ ਜੀ।
ਸੁਰਜੀਤ ਸਿੰਘ।
ਤੇ ਸੁਰਜੀਤ ਸਿੰਘ ਜੀ, ਕੀ ਮਸਲਾ ਹੈ ਅੱਜ ਤੁਹਾਨੂੰ ਜਿਹੜਾ ਮੀਡੀਆ ਨੂੰ ਆਪਣੇ ਘਰੇ ਸੱਦਣਾ ਪਿਆ?
ਸਰ, ਮੇਰੇ ਵਿਆਹ ਨੂੰ ਹੋ ਗਏ 5 ਸਾਲ ਸਰ।
ਅੱਛਾ ਜੀ।
ਤੇ ਸਰ, ਕੱਲ੍ਹ ਰਾਤ ਦੀ ਗੱਲ ਹੀ ਹੈ ਸਰ, ਦੋ ਮੇਰੇ ਬੇਟੇ ਸਰ, ਇੱਕ ਹੈਗਾ ਜੀ 4 ਸਾਲ ਦਾ ਤੇ ਛੋਟਾ ਹੈਗਾ ਜੀ 1 ਸਾਲ 2 ਮਹੀਨੇ ਦਾ। ਤੇ ਸਰ, ਇਹ ਨਾ ਮੇਰੇ ਘਰ ਵਾਲੀ ਨੇ ਫੋਨ ਕਰਕੇ ਕਿਹਾ ਆਪਣੇ ਭਰਾਵਾਂ ਨੂੰ ਵੀ ਮੈਂ ਜਾਣਾ, ਮੈਨੂੰ ਕਹਿੰਦੀ ਵੀ ਮੈਂ ਮਿਲਣ ਜਾਣਾ, ਤੇ ਮੈਂ ਕਿਹਾ ਚਲੋ ਫੋਨ ਲੈ ਲਓ ਤੇ ਤੁਸੀਂ ਲਾ ਲਓ ਫੋਨ ਤੇ ਤੁਸੀਂ ਸੱਦ ਲਓ ਆਪਣੇ ਭਰਾਵਾਂ ਨੂੰ। ਮੈਨੂੰ ਜਾਂ ਕਹਿੰਦੀ ਜਾਂ ਛੱਡ ਗਿਆ। ਮੈਂ ਕਿਹਾ ਨਹੀਂ, ਤੂੰ ਆਪਣੇ ਭਰਾ ਨੂੰ ਫੋਨ ਲਾ ਲਾ ਤੇ ਆਣ ਕੇ ਤੇ ਲੈ ਜਾਂਦੇ ਆ। ਉਹ ਆਏ ਆ ਸਰ, ਇਹਨੇ 10 ਵਜੇ ਫੋਨ ਲਾਇਆ ਵਾ ਦੁਪਹਿਰੇ ਤੇ ਇਹਨੇ ਆਏ ਆ ਸਰ 8, 8:30 ਰਾਤ। ਉਹ ਸਰ ਆਣ ਕੇ ਨਾ ਸਰ ਆਉਂਦੇ ਮੇਰੇ ਗਲ ਪੈ ਗਏ, ਸ਼ਰਾਬ ਨਾਲ ਪੂਰੇ ਰੱਜੇ ਹੋਏ ਸੀ ਸਰ।
ਕੌਣ ਕੌਣ ਸੀ?
ਸਰ, ਇੱਕ ਨਿੰਦਰ ਸਿੰਘ ਫੌਜੀ, ਇੱਕ ਬਲਜੀਤ ਸਿੰਘ ਫੌਜੀ ਤੇ ਸਰ ਇੱਕ ਸੋਨੂ ਮੁੰਡਾ ਸਰ ਉਹਨਾਂ ਨਾਲ ਲਿਆਂਦਾ ਸੀ ਸਰ, ਉਹਨਾਂ ਦੇ ਪਿੰਡ ਦਾ ਸੀ ਸਰ ਉਹ।
ਉਹ ਪਿੰਡ ਕਿਹੜਾ ਇਹਨਾਂ ਦਾ?
ਪੱਕਾ ਡੱਲਾ ਸਰ।
ਅੱਛਾ।
ਤੇ ਸਰ
ਤੇ ਤੁਹਾਡੇ ਜਿਹੜੇ ਸਾਲੇ ਆ ਉਹ ਆਰਮੀ 'ਚ ਡਿਊਟੀ ਕਰ ਰਹੇ ਆ ਕਿ ਰਿਟਾਇਰ ਹੋ ਗਿਆ?
ਨਹੀਂ ਸਰ, ਕਰ ਰਹੇ ਆ ਸਰ, ਛੁੱਟੀ ਆਏ ਸੀ ਸਰ।
ਅੱਛਾ।
ਛੁੱਟੀ ਆਏ ਸਰ ਤੇ ਉਹ ਰਾਤ ਸਰ 8, 8:30 ਦੇ ਵਿੱਚ ਟਾਈਮ ਹੈ ਸਰ, ਮੈਂ ਇਕੱਲਾ ਘਰੇ ਸੀ ਤੇ ਸਰ ਮੇਰੇ ਘਰੇ ਕੋਈ ਨਹੀਂ ਸੀ ਸਰ। ਮਾਤਾ ਮੇਰੀ ਅੱਗੇ ਪੂਰੀ ਹੋ ਗਈ ਤੇ ਡੈਡੀ ਮੇਰਾ ਸਰ ਭਿੰਡੀ ਸੈਦੀ ਗਿਆ ਸੀ ਤੇ ਮੈਨੂੰ ਇਕੱਲੇ ਨੂੰ ਘਰ ਆਣ ਕੇ ਦੇਖ ਕੇ ਸਰ ਆਉਂਦੇ ਮੇਰੇ ਗਲ ਪੈ ਗਏ ਸਰ। ਉਹਨਾਂ ਇਹ ਨਹੀਂ ਪੁੱਛਿਆ ਵੀ ਕੀ ਗੱਲ ਹੋਈ ਕੀ ਨਹੀਂ, ਤੇ ਉਹਨਾਂ ਸਰ ਵਾਧਾ ਵਟਾ ਨਹੀਂ ਵੇਖਿਆ। ਮੈਨੂੰ ਆਉਂਦੇ ਹੀ ਛੋਟੇ ਫੌਜੀ ਸਰ ਬਲਜੀਤ ਸਿੰਘ, ਉਹਨੇ ਆਉਂਦੇ ਮੈਨੂੰ ਮੁੱਕ ਮਾਰਨੇ ਸ਼ੁਰੂ ਕਰਤੇ, ਵੱਡੇ ਨੇ ਥੱਬਾ ਪਾ ਲਿਆ ਤੇ ਇੱਕ ਜਿਹੜਾ ਸੋਨੂ ਸਰ ਨਾਲ ਸੀ, ਉਹਨੇ ਵੀ ਮੇਰੇ ਆਉਂਦੇ ਉਹਨੇ ਮੁੱਕ ਮਾਰਨੇ ਸ਼ੁਰੂ ਕਰਤੇ ਸਰ। ਉਹਨਾਂ ਇਹ ਨਹੀਂ ਪੁੱਛਿਆ ਕਿ ਗੱਲ ਹੋਈ ਜਾਂ ਝਗੜਾ ਹੋਇਆ ਜਾਂ ਨਹੀਂ ਹੋਇਆ, ਗੱਲ ਕੀ, ਸਾਡੀ ਭੈਣ ਨੂੰ ਕੀ ਕਿਹਾ ਵਾ।
ਉਹ ਹਲੇ ਤੁਸੀਂ ਇਕੱਲੇ ਘਰ ਸੀ?
ਮੈਂ ਇਕੱਲਾ ਹੀ ਸਰ ਘਰ ਸੀਗਾ।
ਤੇ ਜਦੋਂ ਤੁਹਾਨੂੰ ਕੁੱਟਣ ਦੇ ਸੀ ਤੇ ਤੁਹਾਡੀ ਸਭ ਤੋਂ ਪਹਿਲਾਂ ਤੁਹਾਡੀ ਵਾਈਫ ਦਾ ਕੀ ਨਾਂ ਹੈ?
ਅਮਰੀਕ ਕੌਰ।
ਤੇ ਤੁਹਾਡੀ ਵਾਈਫ ਨੇ ਰੋਕਿਆ ਨਹੀਂ ਉਹਨਾਂ ਨੂੰ ਕਿ ਤੁਸੀਂ ਮੇਰੇ ਘਰ ਨੂੰ ਕੁੱਟਣ ਦੇ ਹੋ?
ਨੋ ਸਰ, ਨੋ ਸਰ, ਉਹ ਕਹਿੰਦੀ ਵੀ ਇਹਨੂੰ ਮਾਰ ਹੀ ਦਿਓ, ਮੈਂ ਕਿਹੜਾ ਇਸ ਘਰ ਵਿੱਚ ਆਉਣਾ ਵਾ, ਮੈਨੂੰ ਕੋਈ ਇਹਦਾ ਦੁੱਖ ਨਹੀਂ ਹੈਗਾ, ਭੈਣ ਨੂੰ ਮਾਰ ਦਿਓ ਸਰ। ਬਾਕੀ ਸਰ ਮੈਂ ਆਪਣੀ ਛੁੱਟ ਕੇ ਸਰ ਭੱਜਾ ਵਾਂ। ਜਦੋਂ ਮੇਰੇ ਕੋਲ ਉੱਧਰੋਂ ਉਹਨਾਂ ਦਾਤਰ ਲਿਆਂਦੇ ਮੋਟਰਸਾਈਕਲ 'ਤੇ ਕੱਢ ਕੇ ਸਰ, ਉਦੋਂ ਮੈਂ ਪਿੱਛੇ ਨੂੰ ਦੌੜ ਗਿਆ ਝੋਨੇ ਵੱਲ ਨੂੰ।
ਭਾਜੀ, ਮੈਨੂੰ ਜਾਣਕਾਰੀ ਉਹ ਦਿਓ ਜਿਹੜੀ ਸੱਚੀ ਤੇ ਸਟੀਕ ਹੋਵੇ, ਝੂਠੀ ਜਾਣਕਾਰੀ ਨਾ ਦਿਓ।
ਨੋ ਸਰ, ਝੂਠੀ ਕੋਈ ਨਹੀਂ ਸਰ ਇੱਥੇ। ਪਹਿਲਾਂ ਮੈਨੂੰ ਕੁੱਟਿਆ ਸਰ, ਬਾਅਦ 'ਚ ਦਾਤਰ ਕੱਢੇ ਉਹਨਾਂ, ਮੈਂ ਸਰ ਪਿੱਛੇ ਕੋਠੇ ਨੂੰ ਭੱਜ ਗਿਆ, ਮੈਂ ਇਹਨਾਂ ਦੇ ਕਾਬੂ ਨਹੀਂ ਆਇਆ, ਮੇਰੇ ਮਗਰ ਚੜ੍ਹੇ ਆ।
ਫਿਰ ਤੁਹਾਡਾ ਇੰਨਾ ਨੁਕਸਾਨ ਹੋਇਆ ਕੋਈ ਤੁਹਾਡੇ ਘਰ ਦਾ ਕੋਈ ਨੁਕਸਾਨ ਹੋਇਆ?
ਸਰ ਘਰ ਮੇਰਾ ਸਰ ਬਹੁਤ ਭੰਨਿਆ, ਵੇਖੋ ਸਰ, ਸਾਰਾ ਹਾਲਾਤ ਵੇਖੋ ਘਰ ਦੇ ਸਰ। ਆਹ ਸਰ ਕੁਰਸੀ ਭਾਂਡੇ ਤੱਕ ਨਹੀਂ ਰਹਿਣ ਦਿੱਤਾ ਸਰ, ਸ਼ੀਸ਼ੇ ਭੰਨ ਦਿੱਤੇ ਸਾਰੇ ਉਹਨਾਂ ਸਰ। ਤੇ ਕਹਿੰਦੇ ਸੀ ਜਿੱਦਾਂ ਤੇਰਾ ਘਰ ਭੰਨਿਆ ਇਸ ਤਰ੍ਹਾਂ ਤੈਨੂੰ ਮਾਰਨਾ ਵਾ, ਆਹ ਵੇਖ ਲਾ ਆਪਣੇ ਭਾਂਡਿਆਂ ਦਾ ਹਾਲ ਤੇ ਆਪਾਂ ਫੌਜੀ।
ਹੁਣ ਜੋ ਰਾਤ ਹੋਇਆ ਉਹ ਤੁਹਾਨੂੰ ਤੁਹਾਡੀ ਨੌਲੇਜ 'ਚ ਹੈਗਾ, ਉਹਦੇ ਬਾਰੇ ਕੀ ਜਾਣਕਾਰੀ ਦੇਣਾ ਚਾਹੁੰਦੇ, ਕੀ ਕਹਿਣਾ ਚਾਹੁੰਦੇ ਹੋ ਉਸ ਬਾਰੇ?
ਜੀ ਸਰ, ਮੈਂ ਤਾਂ ਭਿੰਡੀ ਸੈਦੀ ਗਿਆ ਸੀ ਅਤੇ ਇਹ ਮੇਰੇ ਮੁੰਡੇ ਦੇ ਆਣ ਕੇ ਗਲੇ ਪੈ ਗਏ। ਜਦੋਂ ਇਹਨੇ ਫੋਨ ਲਾਇਆ ਮੈਨੂੰ ਮਾਰਤਾ ਮਾਰਤਾ, ਮੈਂ ਕਿਹਾ ਕਿਹੜਾ ਆ ਗਿਆ, ਕਿਹੜਾ ਮਾਰ ਗਿਆ? ਆਂਦਾ ਉਹ ਨਿੰਦਰ ਫੌਜੀ ਅਤੇ ਬਲਜੀਤ ਫੌਜੀ ਅਤੇ ਇੱਕ ਮੁੰਡਾ ਨਾਲ ਉਹਨਾਂ ਦੇ ਹੋਰ ਹੈ। ਅਤੇ ਮੈਂ ਭਿੰਡੀਆਂ ਤੋਂ ਆਇਆ, ਮੋਟਰਸਾਈਕਲ ਭਜਾਇਆ ਅਤੇ ਇੱਥੇ ਮੈਂ ਆਇਆ ਅਤੇ ਅੱਗੋਂ ਮੇਰੇ ਆਉਂਦਿਆਂ ਮੈਨੂੰ ਇੱਕ ਉਹਨੇ ਮਾਰ ਕੇ ਜੱਫਾ ਮੈਨੂੰ ਦੇ ਸੁੱਟ ਲਿਆ।
ਕਿੰਨੇ ਸੁੱਟਿਆ?
ਉਹ ਦੂਜਾ ਉਹਦੇ ਨਾਂ ਕੀ, ਸਰਜੀਤ ਕਿ ਕੀ ਨਾਂ ਦਾ ਹੈਂ, ਬਲਜੀਤ ਨੇ ਮੈਨੂੰ ਸੁੱਟ ਲਿਆ।
ਬਲਜੀਤ।
ਉਹ ਮੈਨੂੰ ਉਹਨੇ ਮੁੱਕਾ ਨਾਲ ਮੈਨੂੰ ਸ਼ੁਰੂ ਉਹਨੇ ਕਰ ਦਿੱਤਾ, ਮੇਰੇ ਆ ਰਗੜਾਂ ਰੁਗੜਾਂ ਆਈਆਂ, ਮੇਰੇ ਨੱਕ 'ਤੇ ਵੀ ਆ ਮੁੱਕੀ ਮਾਰੀ।
ਆ ਜਿਹੜੀ ਤੁਹਾਡੀ ਨੱਕ ਤੇ ਸੱਟ ਲੱਗੀ ਆ, ਇਹ ਆ ਆ ਆ ਕਿੱਦਾਂ ਲੱਗੀ ਹੈ?
ਇਹ ਉਹਨੇ ਮੁੱਕੀ ਮਾਰੀ ਆ।
ਅੱਛਾ ਜੀ।
ਹਾਂਜੀ, ਅਤੇ ਮੁੜ ਕੇ ਮੈਂ ਇਹਨੂੰ ਭੱਜ ਕੇ ਘਰੇ ਆਇਆ ਅਤੇ ਉਹਨਾਂ ਚਿਰ ਨੂੰ ਮੁੜ ਕੇ ਫਿਰ ਉਹ ਪਰਾਂ ਚਲ ਗਿਆ।
ਅੱਛਾ ਜੀ।
ਹਾਂਜੀ, ਅਤੇ
ਤੇ ਇਹ ਪੱਕੀ ਗੱਲ ਹੈ ਵੀ ਉਹ ਤਿੰਨ ਜਣੇ ਸੀਗੇ, ਦੋ ਮੋਟਰਸਾਈਕਲ ਸੀਗੇ?
ਹਾਂਜੀ, ਤਿੰਨ ਜਾਣੇ ਸੀ।
ਠੀਕ ਹੈ।
ਹਾਂਜੀ।
ਤੇ ਉਹਨਾਂ ਨੇ ਤੁਹਾਨੂੰ ਵੀ ਕੋਈ ਗੱਲ ਨਹੀਂ ਕੀਤੀ ਵੀ ਮਾਸੜ ਜੀ ਆਹ ਗੱਲ ਹੈ ਜਾਂ ਉਹ ਗੱਲ ਆ?
ਨਾ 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 ਜੀ ਨਾ, ਮੇਰੇ ਨਾਲ ਕੋਈ ਗੱਲ ਨਹੀਂ ਕੀਤੀ। ਮੈਨੂੰ ਉਹਨਾਂ ਆਉਂਦੇ ਹੀ ਪੈ ਗਿਆ, ਤੂੰ ਜਦੋਂ ਮੇਰਾ ਮੋਟਰਸਾਈਕਲ ਵੇਖਿਆ, ਮੈਨੂੰ ਉਹਨੇ ਮੋਟਰਸਾਈਕਲ ਤੋਂ ਲਾਹ ਲਿਆ ਉਹਨੇ। ਮੇਰਾ ਮੋਟਰਸਾਈਕਲ ਨਹੀਂ, ਨਾ ਜੀ ਨਾ, ਉਹਨੇ ਨਹੀਂ, ਉਹਨੇ ਆਖਿਆ ਕੋਈ ਨਹੀਂ, ਜਿਸ ਤਰ੍ਹਾਂ ਉਹਨੂੰ ਤੁਹਾਂ ਕੁੱਟਿਆ ਮੇਰੇ ਘਰ ਵਾਲੇ ਨੂੰ, ਇਹਨੂੰ ਵੀ ਕੁੱਟੋ, ਇਹ ਕੋਈ ਗੱਲ ਨਹੀਂ ਇਹਨਾਂ ਦਾ ਮੰਨਦਾ ਕੋਈ।
ਤੇ ਤੁਹਾਡੀ ਨੂੰਹ ਰਾਣੀ ਨੇ ਵੀ ਨਹੀਂ ਡੱਕਿਆ ਕਿ ਮੇਰੀ ਲੜਾਈ 'ਚ ਮੇਰਾ ਕੋਈ ਗੱਲਬਾਤ ਹੈਗੀ ਤੇ ਮੇਰੇ ਘਰ ਵਾਲੇ ਨਾਲ? ਤੇ ਆਹ ਤੁਹਾਡੇ ਮੁੰਡੇ ਨੇ ਹੁਣ ਇੱਕ ਬੜੀ ਤਕੜੀ ਗੱਲ ਕਹੀ ਆ ਵੀ ਮੇਰੇ ਸਾਲਿਆਂ ਕਹਾ ਵੀ ਕੋਈ ਨਹੀਂ ਤੈਨੂੰ ਛੱਡਣਾ ਨਹੀਂ ਅਸੀਂ, ਅਸੀਂ ਫੌਜੀ ਬੰਦੇ ਹਾਂ, ਤੂੰ ਸਾਡਾ ਕੀ ਵਿਗਾੜ ਲੇਗਾ। ਇਹ ਗੱਲ ਸੱਚ ਆ?
ਇਹ ਗੱਲ ਸੱਚ ਹੈ ਜੀ, ਇੱਦਾਂ ਉਹਨਾਂ ਕਿਹਾ ਮੇਰੇ ਹੁੰਦਿਆਂ ਕਿਹਾ, ਉਹਨੇ ਤੂੰ ਕੀ ਕਰੇਂਗਾ ਤੂੰ?
ਇਹ ਗੱਲ ਕਹੀ ਉਹਨਾਂ ਨੇ? ਫਿਰ ਇੱਕ ਵਾਰੀ ਫੇਰ ਸੋਚ ਲਓ ਇਹ ਗੱਲ ਕਹਿਣ ਤੋਂ ਪਹਿਲਾਂ।
ਨਹੀਂ ਸਰ, ਉਹਨਾਂ ਇਹ ਕਿਹਾ ਤੂੰ ਕੀ, ਤੂੰ ਲੁੱਕੀ ਬੰਦਾ, ਅਸੀਂ ਫੌਜੀ।
ਹਾਂਜੀ ਜਨਾਬ, ਫਿਰ ਇਸ ਸੰਬੰਧਿਤ ਜਿਹੜਾ ਤੁਹਾਡਾ ਜਿਹੜੀ ਟੁੱਟ ਭੱਜ ਹੋਈ ਹੈ, ਇਹਦਾ ਦਿਖ ਰਿਹਾ ਸਾਰਾ ਕੁਝ, ਤੁਸੀਂ ਕੁਝ ਹੱਥ ਚੀਜ਼ਾਂ ਵੀ ਫੜੀਆਂ, ਇਹ ਥਾਣੇ ਤੁਸੀਂ ਗਏ ਜੇ?
ਸਰ ਗਏ ਥਾਣੇ ਸਰ, ਦਰਖਾਸਤ ਦੇ ਕੇ ਆਏ ਸਰ।
ਅੱਛਾ ਜੀ।
ਸਰ ਆਪਾਂ ਕਹਿ ਕੇ ਆਏ ਸਾਡਾ ਮੌਕਾ ਦੇਖੋ ਸਰ, ਸਾਡਾ ਘਰ ਬਾਹਰ ਸਰ ਭੰਨਿਆ ਉਹਨਾਂ, ਘਰ ਬਾਹਰ ਦੇ ਵੇਖੋ ਸਰ ਜਾ ਕੇ ਵੀ ਕੀ ਹਾਲ ਕੀਤਾ ਉਹਨਾਂ।
ਹਾਂਜੀ। ਤੇ ਮੌਕਾ ਵੇਖਣ ਆਇਆ ਕੋਈ?
ਕੋਈ ਨਹੀਂ ਸਰ ਮੌਕਾ, ਮੁਲਾਜ਼ਮ ਕੋਈ ਨਹੀਂ ਆਇਆ ਸਰ ਮੌਕਾ ਦੇਖਣ।
ਅੱਛਾ ਜੀ।
ਸਰ ਆਪਾਂ ਕਹਿ ਕੇ ਆਏ ਸਾਡੇ ਘਰਾਂ ਦੇ ਹਾਲਾਤ ਵੇਖੋ, ਕਹਿੰਦੇ ਸੀ ਆਪਾਂ ਆਵਾਂਗੇ, ਤੁਹਾਨੂੰ 4 ਵਜੇ ਸੱਦਿਆ ਵਾ, ਤੁਸੀਂ 4 ਵਜੇ ਆਇਓ ਜੀ।
ਅੱਛਾ।
ਅਤੇ ਸਰ ਅਜੇ ਤੱਕ ਕੋਈ ਨਹੀਂ ਆਇਆ। ਕੱਲ੍ਹ ਨੂੰ ਸਰ ਇੱਦਾਂ ਨੁਕਸਾਨ ਕਰ ਜਾਂਦੇ ਤਾਂ ਸਰ ਜ਼ਿੰਮੇਵਾਰੀ ਸਰ ਇਹਨਾਂ ਦੀ ਸਰ ਫਿਰ ਬਾਅਦ 'ਚ। ਅਤੇ ਸਰ ਇੱਕ ਆਹ ਵੇਖੋ ਸਰ, ਆਹ ਭਾਂਡੇ ਭੰਨੇ, ਕਹਿੰਦੇ ਵੀ ਜਿੱਦਾਂ ਤੁਹਾਡੇ ਭਾਂਡਿਆਂ ਦਾ ਹਾਲ ਕੀਤਾ ਇੱਦਾਂ ਹੀ ਤੁਹਾਡਾ ਕਰਨਾ। ਅਤੇ ਸਰ ਜਿੱਦਾਂ ਭਾਂਡਿਆਂ ਦਾ ਹਾਲ ਕੀਤਾ ਇਸ ਤਰ੍ਹਾਂ ਹੀ ਤੁਹਾਡਾ ਕਰਨਾ।
ਕਿੱਦਾਂ?
ਆਪਾਂ ਮੁਲਾਜ਼ਮ ਬੰਦੇ, ਸਾਡਾ ਤੁਸੀਂ ਕੁਛ ਨਹੀਂ ਵਿਗਾੜ ਸਕਦੇ, ਫੌਜੀ ਬੰਦੇ ਆਪਾਂ, ਅਤੇ ਭਾਂਡਿਆਂ ਵਾਂਗੂ ਤੁਹਾਡਾ ਹਾਲ ਕਰਨਾ ਆਪਾਂ।
ਤੇ ਐਂਡ ਤੇ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਪ੍ਰਸ਼ਾਸਨ ਤੋਂ ਇਹੋ ਮੰਗ ਕਰਦੇ ਇਹਨਾਂ ਦੀ ਕਾਰਵਾਈ ਹੋਏ। ਇਹਨਾਂ ਦੋ ਹਮਲੇ ਬੋਲਦੇ, ਇੱਕ ਵਾਰੀ ਪਿਛਲੀ ਵਾਰੀ ਬੋਲਿਆ ਸੀ, ਚਲੋ ਉਦੋਂ ਨਹੀਂ ਆਪਾਂ ਗੱਲ ਕੀਤੀ, ਰਾਤ ਉਸ ਦਿਨ ਬਹੁਤ ਇਹਨਾਂ।
ਅੱਛਾ ਜੀ। ਆਹ ਤੁਹਾਡੇ ਭਾਂਡੇ ਟੀਂਡੇ ਆਹ ਤੇ ਲੱਗਾ ਹੋਇਆ ਜਿਵੇਂ ਕਿਸੇ ਚੀਜ਼।
ਇਹ ਵੀ ਸਰ ਤੋੜੇ ਦਾਤਰ ਮਾਰੇ ਸਰ, ਦਾਤਰ ਮਾਰੇ ਸਰ।
ਹਾਂਜੀ। ਅੱਛਾ ਜੀ।
ਹਾਂਜੀ ਸਰ, ਦਾਤਰ ਮਾਰ ਕੇ ਵੱਢੇ ਆ ਸਰ, ਵੇਖੋ ਪਤੀਲੀਆਂ ਚਿੱਬੀਆਂ ਕੀਤੀਆਂ ਸਰ।
ਅੱਛਾ ਜੀ।
ਆਹ ਸ਼ੀਸ਼ੇ ਵੀ ਤੋੜੇ ਵੇਖੋ ਸਰ ਪਿੱਛੇ।
ਆਹ ਤਾਂ ਸਿੱਧਾ ਐ ਜਿੱਦਾਂ ਉਹ ਪਲੇਟ ਦਿਖਾਈ।
ਦਾਤਰ ਲੈ ਕੇ ਆਏ ਸੀ ਸਰ।
ਘਰ ਦੀ ਕੋਈ ਚੀਜ਼ ਬਖਸ਼ੀ ਜਿਹੜੀ ਨਹੀਂ ਤੋੜੀ?
ਨੋ ਸਰ, ਕੋਈ ਨਹੀਂ ਬਖਸ਼ੀ ਹੈਗੀ ਸਰ। ਆਹ ਵੇਖੋ ਸ਼ੀਸ਼ੇ ਵੀ ਸਰ।
ਅੱਛਾ ਜੀ।
ਇਹ ਸਰ ਮੇਰੇ ਘਰ ਦੀ ਨੇ ਆਪ ਤੜਵਾਏ ਜੇ ਸਰ, ਆਪਣੇ ਭਰਾਵਾਂ ਨੂੰ ਕਾਲ ਕਰਕੇ ਮੇਰੇ ਘਰ ਵਾਲੀ ਨੇ ਆਪ ਤੜਵਾਏ ਵੀ ਮੈਂ ਇਸ ਘਰ ਵਿੱਚ।
ਹੈਂ? ਨਹੀਂ ਤੇ ਉਹਨੇ ਵੈਸੇ ਰੋਕਿਆ ਨਹੀਂ ਕਿ ਗੱਲ ਸਵਾਲ ਬਣਦਾ?
ਨੋ ਸਰ, ਰੋਕਿਆ ਨਹੀਂ ਸਰ, ਉਹਨੇ ਕਿਹਾ ਵੀ ਮੈਂ ਇਸ ਘਰ 'ਚ ਆਉਣਾ ਹੀ ਨਹੀਂ ਹੈਗਾ, ਅਤੇ ਜੋ ਵੀ ਚੀਜ਼ ਅੱਗੇ ਚੜ੍ਹਦਾ ਤਾਂ ਇਹਨੂੰ ਵੱਢ ਦਿਓ, ਨਹੀਂ ਮੈਂ ਨਾ ਦੌੜਦਾ ਤਾਂ ਉਹਨਾਂ ਮੇਰਾ ਘਰ ਭੰਨਤਾ, ਉਹਨਾਂ ਮੈਨੂੰ ਹੀ ਮਾਰਨਾ ਸੀ। ਕਹਿੰਦੀ ਵੀ ਮੈਂ ਇਸ ਘਰ 'ਚ ਨਹੀਂ ਆਉਣਾ ਹੈਗਾ। ਫੌਜੀ ਆਏ ਸਰ, ਇੱਕ ਬਲਜੀਤ, ਇੱਕ ਨਿੰਦਰ ਅਤੇ ਇੱਕ ਸਰ ਸੋਨਾ ਸੀ ਸਰ, ਉਹ ਲੋਕਲ ਮੁੰਡਾ ਸੀ, ਦਾਤਰ ਲੈ ਕੇ ਆਏ ਸੀ ਸਰ। ਅਤੇ ਇਹਨਾਂ ਸਾਡਾ ਮੋਟਰਸਾਈਕਲ ਵੀ ਤੋੜਾ, ਮੋਟਰਸਾਈਕਲ ਉਹ ਲੱਗਾ ਜੀ।
ਤੇ ਹੋਰ? ਅੱਛਾ ਜੀ।
ਹਾਂਜੀ।
ਠੀਕ ਹੈ। ਤੇ ਹੋਰ ਕੁਛ ਤਾਂ ਨਹੀਂ ਕਿਹਾ ਉਹਨਾਂ ਨੇ?
ਹੋਰ ਸਰ ਮੈਨੂੰ ਇਹਨਾਂ ਕੁੱਟਮਾਰ ਕੀਤੀ ਬਹੁਤ।
ਅੱਛਾ।
ਅਤੇ ਸਰ ਜਦੋਂ ਇਹ ਦਾਤਰ ਲੈ ਕੇ ਆਏ ਇਹਨਾਂ ਕੋਲ ਮੈਂ ਛੁੱਟ ਕੇ ਦੌੜ ਗਿਆ, ਅਤੇ ਮੈਨੂੰ ਪਤਾ ਇਹਨਾਂ ਮੈਨੂੰ ਦਾਤਰ ਮਾਰ ਦੇਣੇ ਆ।
ਅੱਛਾ।
ਬਾਅਦ 'ਚ ਮੇਰੇ ਡੈਡੀ ਆਇਆ, ਉਹਨੂੰ ਇਹਨਾਂ ਸੱਟ ਲਾ ਤੀ, ਇੱਕ ਗੋਡੇ 'ਤੇ ਲਾਈ ਜੇ
ਆਹ ਤਾਂ ਘਰ ਦੀ ਕੋਈ ਚੀਜ਼ ਵੀ ਨਹੀਂ ਹੈ ਜਿਹੜੀ।
ਕੋਈ ਵੀ ਨਹੀਂ ਸਰ ਰਹਿਣ ਦਿੱਤੀ। ਇੱਧਰ ਵੇਖੋ ਸਰ, ਬਹੁਤ ਖਲਾਰਾ ਸੀ ਸਰ। ਨਹੀਂ ਕਰ ਸਕਦਾ ਹੈਗਾ।
ਠੀਕ ਹੀ ਕਿੱਦਾਂ?
ਕਹਿੰਦੇ ਸਰ ਸਾਡਾ ਕੁਛ ਨਹੀਂ ਵਿਗਾੜ ਸਕਦਾ, ਆਪਾਂ ਫੌਜੀ ਬੰਦੇ ਹਾਂ, ਤੂੰ ਸਾਨੂੰ ਕੁਛ ਨਹੀਂ ਕਰ ਸਕਦਾ।
ਅੱਛਾ ਜੀ।
ਆਪਾਂ ਤੈਨੂੰ ਘਰੋਂ ਚੁੱਕ ਕੇ ਖੜ ਸਕਦੇ ਹਾਂ।
ਅੱਛਾ ਜੀ, ਆਹ ਮੋਟਰਸਾਈਕਲ ਭੱਜਾ ਹੋਇਆ?
ਇਹ ਉਹਨਾਂ ਭੰਨਿਆ ਸਰ, ਫੌਜੀਆਂ ਤੋੜਿਆ ਸਰ, ਦਾਤਰ ਮਾਰ ਕੇ ਤੋੜਿਆ ਜੀ।
ਠੀਕ ਹੈ।
ਹਾਂਜੀ।